ਅੰਮ੍ਰਿਤਸਰ ਦੇ ਲੋਕਾਂ ਦੀਆਂ ਦਿੱਕਤਾਂ ਘੱਟ ਹੁੰਦੀਆਂ ਵਿਖਾਈ ਨਹੀਂ ਦੇ ਰਹੀਆਂ। ਇੱਕ ਪਾਸੇ ਜਿਹੜਾ ਕਿ ਭਗਤਾਂ ਵਾਲਾ ਕੂੜੇ ਦਾ ਡੰਪ ਹੈ, ਉਹਨੂੰ ਸ਼ਿਫਟ ਕਰਨ ਵਾਸਤੇ ਲੋਕਾਂ ਨੇ ਬਹੁਤ ਗੁਹਾਰ ਲਗਾਈ, ਕਾਫੀ ਸਾਰੀਆਂ ਸਰਕਾਰਾਂ ਵੀ ਆਈਆਂ, ਬਹੁਤ ਸਾਰੇ ਲੀਡਰ ਵੀ ਆਏ, ਪਰ ਫਿਲਹਾਲ ਤੱਕ ਉੱਥੋਂ ਦੇ ਜਿਹੜੇ ਵਾਸੀ ਨੇ, ਜਿਹੜੇ ਆਸ-ਪਾਸ ਵਸਦੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਹੁੰਦੀਆਂ ਨੇ। ਪਰ ਹੁਣ ਇੱਕ ਹੋਰ ਵੱਡੀ ਦਿੱਕਤ ਜਿਹੜੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਕਿ ਝਬਾਲ ਰੋਡ ਹੈ, ਇੱਥੇ ਕੂੜੇ ਦਾ ਡੰਪ ਮੁੜ ਤੋਂ ਸ਼ੁਰੂ ਹੋ ਗਿਆ ਔਰ ਜਿਹੜੀ ਵੀ ਨਗਰ ਨਿਗਮ ਦੀਆਂ ਟਰਾਲੀਆਂ ਨੇ ਗੰਦ ਦੀਆਂ, ਉਹ ਇੱਥੇ ਪਲਟੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਲਗਾਤਾਰ ਇੱਥੇ ਜਿਹੜੇ ਕਿ ਆਵਾਜਾਈ ਕਰਦੇ ਲੋਕ ਨੇ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਤੇ ਨਾਲ ਇੱਕ ਵਿੱਦਿਅਕ ਸੰਸਥਾਨ ਵੀ ਹੈ, ਉੱਥੇ ਕਾਫੀ ਸਾਰੇ ਬੱਚੇ ਪੜ੍ਹਨ ਵਾਸਤੇ ਪਹੁੰਚਦੇ ਨੇ, ਪਰ ਕਿਸ ਗੰਦਗੀ ਦੇ ਹਾਲਾਤ ਵਿੱਚ ਉਹ ਪੜ੍ਹ ਸਕਦੇ ਨੇ, ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਔਰ ਇਹ ਸੜਕ ਹੈ ਜਿਹੜੀ ਕਿ ਬਹੁਤ ਸਾਰੇ ਇਤਿਹਾਸਿਕ ਤੇ ਧਾਰਮਿਕ ਸਥਾਨਾਂ ਨੂੰ ਵੀ ਜਾਂਦੀ ਹੈ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇਸ ਸੜਕ ਤੋਂ ਲੰਘਦੀਆਂ ਨੇ, ਪਰ ਬਹੁਤ ਦਿੱਕਤ ਹੋ ਰਹੀ ਹੈ ਔਰ ਇਸ ਗੰਦ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮੇਰੇ ਨਾਲ ਸੋਸ਼ਲ ਵਰਕਰ ਪਵਨ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਇੱਕ ਤਾਂ ਉੱਥੇ ਜਿਹੜਾ ਡੰਪ ਲੱਗਾ ਹੈ ਭਗਤਾਂ ਵਾਲਾ, ਉਹਨੂੰ ਸ਼ਿਫਟ ਕਰਨ ਦੀਆਂ ਗੱਲਾਂ ਆਖੀਆਂ ਜਾ ਰਹੀਆਂ ਸੀਗੀਆਂ, ਪਰ ਇੱਕ ਹੋਰ ਡੰਪ ਜਿਹੜੀ ਨਵੀਂ ਮੁਸੀਬਤ ਲੈ ਕੇ ਆ ਗਿਆ, ਕੀ ਕਹਿਣਾ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਜਿਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਜਿਹਨੂੰ ਵਿਰਾਸਤੀ ਸ਼ਹਿਰ ਸਮਝਦੇ ਹਾਂ, ਧਾਰਮਿਕ ਗੁਰੂ ਨਗਰੀ, ਪਵਿੱਤਰ ਨਗਰੀ ਦੇ ਇਸ ਵੇਲੇ ਮੌਜੂਦਾ ਸੂਰਤ ਹਾਲ ਤੁਸੀਂ ਆਪਣੇ ਕੈਮਰਾ ਸਕਰੀਨ ਤੇ ਦੇਖ ਸਕਦੇ ਹੋ ਕਿ ਇਹਦੀ ਝਬਾਲ ਰੋਡ ਨੂੰ ਜਾਂਦੀ ਹੋਈ ਸੜਕ, ਜਿਹੜੀ ਇਤਿਹਾਸਿਕ ਜਗ੍ਹਾ ਨੂੰ ਵੀ ਜਾ ਕੇ ਮੇਲ ਖਾਂਦੀ ਆ, ਬਾਬਾ ਬੁੱਢਾ ਸਾਹਿਬ ਨੂੰ ਵੀ ਜਾਂਦੀ ਆ, ਪਾਹੂਵੰਡ ਪਿੰਡ ਨੂੰ ਵੀ ਜਾਂਦੀ ਆ, ਔਰ ਉੱਥੇ ਸੜਕ ਦੇ ਕਿਨਾਰੇ ਕਿੱਡਾ ਵੱਡਾ ਕੂੜੇ ਦਾ ਡੰਪ ਬਣਿਆ, ਜਿਹੜਾ ਕਿ ਸਿੱਧਾ ਸਿੱਧਾ ਸਾਨੂੰ ਦਰਸਾ ਰਿਹਾ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਐਡਮਿਨਿਸਟ੍ਰੇਸ਼ਨ ਦੀ ਕਿੰਨੀ ਮਾੜੀ ਪਰਫਾਰਮੈਂਸ ਆ। ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ, ਜਿਹਨੂੰ already Punjab Pollution Control Board ਵੱਲੋਂ ਦੋ ਸਾਲਾਂ ਵਿੱਚ ਤਿੰਨ ਪੁਆਇੰਟ ਅੱਸੀ ਕਰੋੜ ਰੁਪਇਆ ਜੁਰਮਾਨਾ ਵੀ ਹੋ ਗਿਆ ਹੋਵੇ, ਉਹਨਾਂ ਦੀ ਕਾਰਜਕਾਰੀ ਉਸ ਤੋਂ ਬਾਅਦ ਵੀ ਤੁਸੀਂ ਦੇਖ ਲਓ, ਨਾਲਾਇਕੀ ਤੁਸੀਂ ਉਸ ਤੋਂ ਬਾਅਦ ਵੀ ਦੇਖ ਲਓ ਕਿ ਕਾਰਪੋਰੇਸ਼ਨ ਕੂੜੇ ਨੂੰ ਸੰਭਾਲਣ ਵਾਸਤੇ, ਆਮ ਲੋਕਾਂ ਨੂੰ ਕੂੜੇ ਤੋਂ ਸੁਰੱਖਿਅਤ ਰੱਖਣ ਵਾਸਤੇ, ਕੂੜੇ ਨੂੰ ਖਤਮ ਕਰਨ ਵਾਸਤੇ ਕਿੰਨੇ ਮਾੜੇ ਉਪਰਾਲੇ ਕਰ ਰਹੀ ਆ। ਹੁਣ ਤਾਂ ਡੰਪ ਦੀ ਜਗ੍ਹਾ ਸੜਕਾਂ ਦੇ ਉੱਤੇ ਢੇਰ ਲਾਉਣੇ ਸ਼ੁਰੂ ਕਰ ਦਿੱਤੇ ਆ। ਸਾਹਮਣੇ ਸੰਘਣੀ ਆਬਾਦੀ ਆ, ਆ ਕੋਲ ਤੁਸੀਂ ਦੇਖ ਸਕਦੇ ਹੋ ਕਿ ਬੜਾ ਵੱਡਾ ਇੱਕ ਕਾਲਜ ਆ, ਨਾਮੀ ਕਾਲਜ ਆ ਚੀਫ ਖਾਲਸਾ ਦੀਵਾਨ ਦਾ, ਉਹਦੇ ਵਿੱਚ ਹਜ਼ਾਰਾਂ ਵਿਦਿਆਰਥੀ ਸਟੂਡੈਂਟਸ ਆ ਕੇ ਪੜ੍ਹਦੇ ਆ, ਸਿੱਖਿਆ ਪ੍ਰਾਪਤ ਕਰਦੇ ਆ। ਉਹਦੇ ਬਿਲਕੁਲ ਸਾਂਝੀ ਕੰਧ ਦੇ ਨਾਲ ਐਡਾ ਵੱਡਾ ਕੂੜੇ ਦਾ ਡੰਪ, ਸੜਕ ਤੋਂ ਕੋਈ ਬੰਦਾ ਜਿਹੜਾ ਉਹ ਆਰਾਮ ਨਾਲ ਗੁਜ਼ਰ ਨਹੀਂ ਸਕਦਾ, ਸਾਹ ਨਹੀਂ ਇੱਥੇ ਲੈ ਸਕਦਾ। ਔਰ
ਸਿਹਤ ਪੱਖੋਂ ਕਿੰਨੀ ਕੁ ਇਹ ਮਾੜੀ ਚੀਜ਼ ਹੈ ਜਿਹੜੀ ਕਿ ਇੱਥੇ ਸੜਕ ਤੇ ਕੂੜਾ ਖਿਲਰ ਰਿਹਾ ਇਹਨਾਂ ਦਾ?
ਦੇਖੋ, ਮੈਂ ਉਹੀ ਅਰਜ਼ ਕਰ ਰਿਹਾ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਆ, ਉਹਨੇ ਸਾਡੀ ਸਿਹਤ ਦਾ ਕਿੰਨਾ ਖਿਲਵਾੜ ਕਰ ਰਹੀ ਆ ਕਿ ਪਹਿਲਾਂ ਦੇ ਪੁਆਇੰਟਸ ਇਹ ਆ ਕਿ ਜਿਹੜੀ ਬਾਇਓ ਰੈਮੀਡੀਏਸ਼ਨ ਪ੍ਰੋਸੈਸਿੰਗ ਉਹ ਰੈਗੂਲਰ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਰਹੀ। ਡੋਰ ਟੂ ਡੋਰ ਕਲੈਕਸ਼ਨ ਅੱਛੀ ਤਰ੍ਹਾਂ ਨਹੀਂ ਹੋ ਰਹੀ, ਕਿਸੇ ਤਰ੍ਹਾਂ ਦੇ ਜਿਹੜੇ ਯੂਜ਼ਰ ਚਾਰਜੇਸ ਹੁੰਦੇ ਆ ਉਹ ਵੀ ਰਿਕਵਰੀ ਅੱਛੀ ਨਹੀਂ ਹੋ ਰਹੀ, ਵੇਸਟ ਟੂ ਐਨਰਜੀ ਪਲਾਂਟ ਵੀ ਅਸੀਂ ਕਿਤੇ ਵੀ ਲਗਾ ਨਹੀਂ ਪਾ ਰਹੇ। ਤੁਸੀਂ ਆਪ ਦੇਖ ਲਓ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਨਾ ਕਰਾਂਗੇ ਤੇ ਸਾਡੇ ਪੰਜਾਬੀਆਂ ਦੇ, ਅੰਮ੍ਰਿਤਸਰ ਦੇ ਲੋਕਾਂ ਦਾ ਜਿਹੜਾ ਕਰੀਬ ਪੰਜ ਸੌ ਟਨ ਪਰ ਡੇ ਕਹਿ ਸਕਦੇ, ਉਸ ਤੋਂ ਵੀ ਵੱਧ ਸੋਲਿਡ ਵੇਸਟ ਆ, ਜਿਹਦੇ ਵਿੱਚੋਂ ਤਿੰਨ ਸੌ ਟੀਪੀਡੀ ਵੈਟ ਵੇਸਟ ਆ, ਦੋ ਸੌ ਟੀਪੀਡੀ ਡਰਾਈ ਵੇਸਟ ਆ, ਉਹਨੂੰ ਸੰਭਾਲਣ ਵਾਸਤੇ, ਮੈਨੇਜ ਕਰਨ ਵਾਸਤੇ ਅੰਮ੍ਰਿਤਸਰ ਪ੍ਰਸ਼ਾਸਨ ਟੋਟਲੀ ਫੇਲ ਹੋ ਗਿਆ। ਇਹਦੇ ਨਾਲ ਸਿੱਧਾ ਇਫੈਕਟ ਲੋਕਾਂ ਦੀ ਸਿਹਤ ਦੇ ਉੱਤੇ ਜਾਂਦਾ। ਜਦੋਂ ਇਦਾਂ ਦੀ ਮਾੜੀ ਹਵਾ, ਟੌਕਸਿਕ ਫਿਊਮਸ ਜਨਰੇਟ ਹੁੰਦੇ ਆ, ਜਦੋਂ ਕੂੜਾ ਕਿਤੇ ਸਾੜ ਵੀ ਦਿੰਦੇ ਆ ਤੇ ਇਦਾਂ ਦੀਆਂ ਕੰਟੈਮੀਨੇਟਡ ਹਵਾ ਲੋਕਾਂ ਦੇ ਸਾਹ ਦੇ ਨਾਲ ਅੰਦਰ ਜਾਂਦੀ ਆ, ਉਹਨਾਂ ਨੂੰ ਦਿਲ ਦੇ ਰੋਗ, ਫੇਫੜਿਆਂ ਦੇ ਰੋਗ, ਆਈ ਐਲਰਜੀਜ਼ ਹੁੰਦੀ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਸਕਿਨ ਡਿਜ਼ੀਜ਼ਸ ਇੱਥੇ ਪੈਦਾ ਹੋ ਜਾਂਦੇ ਆ। ਆਉਣ ਵਾਲੀ ਪੀੜ੍ਹੀ, ਜੇ ਇੱਥੇ ਛੋਟਾ ਬੱਚਾ ਇਹਦੇ ਸਰਾਊਂਡਿੰਗਸ ਉੱਤੇ ਜਨਮ ਵੀ ਲਵੇ ਤੇ ਮੇਰਾ ਖਿਆਲ ਹੈ ਉਹਦੇ ਜੀਵਨ ਦਾ, ਪਰਿਵਾਰ ਦਾ ਡੀਐਨਏ ਹੀ ਤਬਦੀਲ ਹੋ ਜਾਂਦਾ। ਤੇ ਤੁਸੀਂ
ਕਾਰਪੋਰੇਸ਼ਨ ਦੀ ਕਾਰਪੋਰੇਸ਼ਨ ਦੀ ਅਕਾਊਂਟੇਬਿਲਟੀ ਹੈ, ਲੋਕਾਂ ਦੀ ਸਿਹਤ ਵੀ ਨਾਲੇ ਦੇਖਣੀ ਉਹਨਾਂ ਨੇ, ਹਨਾ, ਨਾਲੇ ਦੇਖਣਾ ਵੀ ਕੂੜਾ ਕਿੱਥੇ ਸੁੱਟਣਾ ਚਾਹੀਦਾ, ਪਰ ਇਹ ਕਿੰਨੀ ਕੁ ਅਣਗਹਿਲੀ ਹੈ?
ਦੇਖੋ ਦੇਖੋ ਕਿੱਡੀ ਵੱਡੀ ਗੱਲ ਆ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕਿੱਡਾ ਵੱਡਾ ਸ਼ਹਿਰ ਹੋਵੇ, ਵਿਰਾਸਤੀ ਸ਼ਹਿਰ ਮੰਨਿਆ ਜਾਂਦਾ ਆ, ਸਮਾਰਟ ਸਿਟੀ ਮੰਨੀ ਜਾਂਦੀ ਆ, ਉਹਦਾ ਕੂੜਾ ਸੜਕਾਂ ਦੇ ਉੱਪਰ ਪਿਆ ਹੋਵੇ। ਜਿਹੜੀ ਸੜਕ ਦੇ ਉੱਤੇ ਲੋਕਾਂ ਨੇ ਟਰੈਵਲ ਕਰਨਾ, ਆਪਣੇ ਰਸਤੇ ਸਫ਼ਰ ਤੈਅ ਕਰਨੇ ਆ, ਉਹ ਸੜਕ ਦੇ ਉੱਤੇ ਕੂੜਾ ਹੋਵੇ, ਲੰਘਣ ਨੂੰ ਰਸਤਾ ਨਾ ਹੋਵੇ, ਐਕਸੀਡੈਂਟ ਹੋਣ ਇੱਥੇ ਗੱਲ ਵੱਖਰੀ, ਆਸ-ਪਾਸ ਦੀ ਜਨਰੇਸ਼ਨ ਦਾ ਡੀਐਨਏ ਤਬਦੀਲ ਹੋਵੇ ਗੱਲ ਵੱਖਰੀ, ਲੋਕਾਂ ਨੂੰ ਸਾਹ ਦੇ, ਸਕਿਨ ਦੇ, ਚਮੜੀ ਦੇ ਰੋਗ ਲੱਗਣ ਗੱਲ ਵੱਖਰੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ ਵਿੱਚ ਪੂਰੀ ਮਿਸਮੈਨੇਜਮੈਂਟ, ਜਿਹੜੇ ਲੈਂਡਫਿਲਸ ਬਣਾਏ ਗਏ ਆ, ਜਿਹੜੇ ਵੱਡੇ ਵੱਡੇ ਡੰਪਸ ਬਣਾਏ ਗਏ ਆ, ਉਹਨਾਂ ਨੂੰ ਫਿਰ ਰੀਐਕਟਿਵ ਕਰ ਦਿੱਤਾ ਗਿਆ ਆ। ਇਹ ਵੀ ਨਿਰਧਾਰਿਤ ਨਹੀਂ ਕੀਤਾ ਗਿਆ ਕਿ ਆਸ-ਪਾਸ ਹੁਣ ਡਿਵੈਲਪਮੈਂਟ ਹੋ ਗਈ ਆ, ਦੁਕਾਨਾਂ ਬਣ ਗਈਆਂ, ਬਸਤੀਆਂ ਬਣ ਗਈਆਂ, ਲੋਕ ਇੱਥੇ ਰਹਿ ਰਹੇ ਆ, ਵਸੋਂ ਵੱਧ ਗਈ ਆ। ਇਹ ਗੱਲ ਦਾ ਵੀ ਧਿਆਨ ਨਹੀਂ ਦਿੱਤਾ ਗਿਆ ਕਿ ਆਸੇ-ਪਾਸੇ ਕਾਲਜ ਹੈਗੇ ਆ ਔਰ ਜਿੰਨੀ ਵੀ ਹਿਊਮਨ ਹੈਲਥ ਨੂੰ ਰਿਸਕ ਹੁੰਦੇ ਆ। ਇਹ ਵੱਡੀ ਗੱਲ ਆ, ਲੋਕਾਂ ਨੂੰ ਅਵੇਅਰ ਵੀ ਨਹੀਂ ਕੀਤਾ ਜਾ ਰਿਹਾ। ਈਵਨ ਹਿਊਮਨ ਹੋਣ, ਵਾਈਲਡ ਲਾਈਫ ਹੋਵੇ, ਈਕੋਸਿਸਟਮ ਹੋਵੇ, ਸਾਰੇ ਨੂੰ ਬਹੁਤ ਵੱਡਾ ਇਫੈਕਟ ਇਸ ਵੇਲੇ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਐਮਿਸ਼ਨਸ, ਜਿਹੜੀਆਂ ਕਿਰਨਾਂ ਇਹਨਾਂ ਕੂੜੇ ਦੇ ਸਾੜਨ ਤੋਂ ਜਾਂ ਉੱਦਾਂ ਵੀ ਪੈਦਾ ਹੁੰਦੀ ਆ, ਜਿਹੜੀ ਇਸ ਕੂੜੇ ਦੀ ਸੁਗੰਧ ਦੇ ਨਾਲ ਅਸੀਂ ਸਾਹ ਲੈਂਦੇ ਆ, ਤੁਸੀਂ ਸਿਕੰਦਰ ਜੀ ਆਪ ਦੇਖ ਰਹੇ ਹੋ ਕਿ ਇੱਥੇ ਸਾਡੇ ਕੋਲ ਖੜੇ ਹੋਣਾ ਵੀ ਮੁਨਾਸਿਬ ਨਹੀਂ ਹੈਗਾ। ਪਰ ਅਸੀਂ ਇਹ ਜ਼ਿੰਮੇਵਾਰੀ ਲੈਂਦੇ ਹੋਏ ਕਿ ਲੋਕਾਂ ਨੂੰ ਇਹ ਮੈਸੇਜ ਪਹੁੰਚੇ, ਸਰਕਾਰਾਂ ਨੂੰ ਮੈਸੇਜ ਪਹੁੰਚੇ, ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਮੈਸੇਜ ਪਹੁੰਚੇ, ਇਹ ਕੂੜੇ ਦਾ ਕੋਈ ਨਾ ਕੋਈ ਹੱਲ ਕਰਨ। ਤੁਸੀਂ ਆਪ ਦੇਖਿਆ, ਜਿਹੜਾ ਵੀ ਬੰਦਾ ਇੱਥੋਂ ਕੈਮਰਾ ਸਕਰੀਨ ਤੇ ਦੇਖ ਰਹੇ ਹੋ, ਜਿਹੜਾ ਵੀ ਵਿਅਕਤੀ ਆਟੋ 'ਚ, ਬਾਈਕ ਤੇ ਲੰਘ ਰਿਹਾ, ਉਹਨੇ ਮੂੰਹ ਆਪਣਾ ਢੱਕਿਆ ਹੋਇਆ। ਸੋ ਇਸ ਕਰਕੇ ਸਿੱਧਾ ਸਮਝ ਆ ਰਿਹਾ ਕਿ ਲੋਕਾਂ ਨੂੰ ਇਹ ਕਿਤੇ ਵੀ ਨਾਗਵਾਰ ਗੱਲ ਗੁਜ਼ਰ ਰਹੀ ਆ, ਪਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿਤੇ ਵੀ ਨਦਾਮਤ, ਸ਼ਰਮਿੰਦਗੀ ਮਹਿਸੂਸ ਨਹੀਂ ਹੋ ਰਹੀ। ਔਰ ਮੈਂ ਇਹ ਵੀ ਕਹਾਂਗਾ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਤਰਾਸਦੀ ਆ ਕਿ ਇੱਥੇ ਇਨਐਕਸਪੀਰੀਅੰਸਡ ਆਈਏਐਸ ਆਫੀਸਰ ਜ਼ਿਆਦਾਤਰ ਲਾ ਦਿੱਤੇ ਜਾਂਦੇ ਆ। ਪਤਾ ਨਹੀਂ ਕਿਉਂ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਇਦਾਂ ਦੇ ਆਫੀਸਰ ਨੂੰ ਟ੍ਰੇਨਿੰਗ ਲਈ, ਐਕਸਪੈਰੀਮੈਂਟ ਲਈ ਭੇਜਿਆ ਜਾਂਦਾ। ਸੋ ਇਹ ਸਾਰੀਆਂ ਗੱਲਾਂ ਵੇਖਣ ਦੇ ਯੋਗ ਆ।
ਜੀ ਬਿਲਕੁਲ, ਤੁਹਾਨੂੰ ਨਾਲ ਫਿਰ ਗੱਲ ਕਰਦੇ ਹਾਂ। ਪਹਿਲੇ ਲੋਕਲ ਲੋਕ ਇੱਥੇ ਨੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣ। ਕੀ ਦਿੱਕਤ ਆ ਰਹੀ ਹੈ ਜੀ ਤੁਹਾਨੂੰ ਇਹਦੇ ਨਾਲ?
ਦਿੱਕਤਾਂ ਇਸ ਤੋਂ ਵੱਡੀ ਵੇਖੋ, ਆ ਵੇਖੋ ਸਮਾਰਟ ਸਿਟੀ ਤੁਹਾਡੇ ਸਾਹਮਣੇ ਆ, ਇਹਨੂੰ ਵੇਖੋ ਜਰਾ, ਇਹ ਸਮਾਰਟ ਸਿਟੀ ਹੈ। ਬੇੜਾ ਗਰਕ ਕੀਤਾ ਸ਼ਹਿਰ ਦਾ। ਵੋਟਾਂ ਲੈਣ ਵਾਲੇ ਆ ਜਾਂਦੇ ਆ। ਹੈਂ, ਪਿੱਛੇ ਆ ਸੜਕ ਬਿਲਕੁਲ ਹੀ ਟੋਟਲ ਜਿਹੜੀ ਹੈ ਨਾ ਬੰਦ ਹੋ ਗਈ ਸੀ। ਹਾਂਜੀ, ਤੇ ਆਪਣਾ ਡਾਕਟਰ ਅਜੇ ਗੁਪਤਾ ਜੀ ਨੇ ਇਹਨਾਂ ਨੂੰ ਕਿਸੇ ਨੂੰ ਕਿਹਾ, ਜਿਹੜਾ ਜਿਹੜਾ ਨਾ ਇੱਥੋਂ ਦਾ ਹੈਗਾ ਕੋਈ ਇੰਚਾਰਜ, ਉਹਨਾਂ ਨੂੰ ਕਿਹਾ, ਸੜਕ ਬਿਲਕੁਲ ਬੰਦ ਹੋ ਗਈ ਕੂੜੇ ਦੇ ਨਾਲ। ਫਿਰ ਇਹ ਉਹਨਾਂ ਨੂੰ ਅਸਰ ਹੋਇਆ ਮਾੜਾ ਜਿਹਾ ਤੇ ਇਹਨੂੰ ਖਿੱਚ ਕੇ ਲੈ ਗਏ ਨੇ ਪਰਾਂ ਨੂੰ, ਕੁਝ ਟਰਾਲੀਆਂ ਭਰ ਕੇ ਲੈ ਗਏ ਨੇ।
ਪਰ ਕਰਦੇ ਕੀ ਪਏ ਨੇ? ਕੂੜਾ ਪਹਿਲੇ ਸੁੱਟਦੇ ਨੇ, ਉਸ ਤੋਂ ਬਾਅਦ ਕੂੜਾ ਚੁੱਕਦੇ ਨੇ, ਇੱਥੇ ਕਰਦੇ ਕੀ ਪਏ ਨੇ?
ਸਾਨੂੰ ਤੇ ਇਹਨਾਂ ਦੀ ਸਮਝ ਹੀ ਨਹੀਂ ਆਈ। ਉਂਝ ਇਹਨਾਂ ਨੇ ਆ ਸ਼ਹਿਰ ਦੇ ਵਿੱਚ ਆਈਏਐਸ ਅਫਸਰ ਲਾਏ ਨੇ, ਹਾਂਜੀ, ਪਤਾ ਨਹੀਂ ਕੀ ਇਹ ਕੀ ਕੀ ਪੜ੍ਹਾਈ ਕਰਦੇ ਨੇ, ਸਾਨੂੰ ਸਮਝ ਨਹੀਂ ਆਈ। ਹੈਂ, ਕਮਿਸ਼ਨਰ ਸਾਹਿਬ ਨੇ ਉਹ ਕਦੀ ਇੱਧਰ ਹੈ ਕ- ਅ, ਆਪਣਾ ਸਮਾਰਟ ਸਿਟੀ ਸਮਾਰਟ ਸਿਟੀ ਸਿਟੀ ਕਰਦੇ ਆ। ਆ ਵੇਖੋ ਢਾਏ ਢੇਰ ਕਿਤੇ ਆ।
ਦੁਕਾਨਦਾਰੀ ਕਰਨੀ ਕਿੰਨੀ ਕੁ ਔਖੀ ਹੋ ਗਈ, ਕਿੰਨੀ ਕੁ ਸਮੈਲ ਆ।
ਮੈਂ ਕਿਹਾ ਦੁਕਾਨਦਾਰੀ ਦੁਕਾਨਾਂ ਨੂੰ ਝਾਤੀ ਤਾਂ ਮਾਰੋ ਇੱਕ ਵਾਰੀ, ਸਾਰੇ ਇਸੇ ਦੁੱਖੋਂ ਹੀ ਬੰਦ ਨੇ, ਸਾਰੀਆਂ ਸਾਰੀਆਂ ਇਸੇ ਦੁੱਖੋਂ ਬੰਦ ਨੇ। ਚੋਰੀਆਂ ਤੇ ਇੱਥੇ ਰਾਤ ਨੂੰ ਉਹ ਹੁੰਦੀਆਂ ਜਿਹਦਾ ਅੰਤ ਕੁਝ ਨਹੀਂ। ਸਟਰੀਟ ਲਾਈਟ ਹੈ, ਉਹ ਫਾਟਕ ਤੋਂ ਲੈ ਕੇ ਤੋੜ ਚੱਲ ਜਾਓ, ਸਾਰੀ ਸਟਰੀਟ ਲਾਈਟ ਜਿਹੜੀ ਹੈ ਨਾ ਅੱਗੇ ਤੱਕ ਡ੍ਰੀਮ ਸਿਟੀ ਤੱਕ ਸਾਰੀ ਬੰਦ ਆ। ਇੰਨਾ ਬੁਰਾ ਹਾਲ ਹੋਇਆ। ਵੇਖੋ, ਅੱਜ ਨਵੀਆਂ ਨਵੀਆਂ ਕਲੋਨੀਆਂ ਦਾ ਪ- ਉੱਡ- ਉੱਜੜੀਆਂ ਪਈਆਂ ਨੇ ਕਿ ਇਹ ਕੋਈ ਕਲੋਨੀਆਂ ਦਾ ਹਾਲ ਆ, ਕਲੋਨੀਆਂ ਦਾ ਹਾਲ ਹੈ ਇਸ। ਕਿਉਂ ਇਸੇ ਕਰਕੇ ਕਿ ਵੀ ਇਹ ਇਹਦਾ ਬੇੜਾ ਗਰਕ ਹੋਇਆ ਸਾਰਾ ਕੂੜੇ ਦਾ, ਕੂੜੇ ਕਰਕੇ ਸਾਰਾ ਭੱਠਾ ਹੀ ਬੈਠਾ। ਇਤਿਹਾਸਕ ਸੜਕ ਹੈ, ਬੀੜ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਏ, ਪਊਗੰਡ ਜਾਂਦੀ ਬਾਬੇ ਦੀਪ ਸਿੰਘ ਜੀ ਦੇ ਗੁਰਦੁਆਰੇ, ਉੱਥੇ ਉੱਥੇ ਉਹਨਾਂ ਦਾ ਜਨਮ ਸਥਾਨ ਆ। ਇੰਨਾ ਇਤਿਹਾਸਕ ਜਗ੍ਹਾ ਹੈ, ਇੱਧਰ ਲੋਕੀ ਜਾਣ ਲੱਗਿਆ ਦਸ ਵਾਰੀ ਸੋਚਦੇ ਇੱਧਰੋਂ। ਇਹ ਫਿਰ ਫਿਰ ਆਪਾਂ ਚਾਹੁੰਦੇ ਕਿ ਆਪਾਂ ਇਹ ਕਹਿੰਦੇ ਕਿ ਸਾਡੀ ਕੋਈ ਫਰਿਆਦ ਸੁਣ ਲਵੇ, ਕੋਈ ਐਮਐਲਏ ਸੁਣ ਲਵੇ।
ਤੇ ਹੁਣ ਕੀ ਚਾਹੁੰਦੇ ਕੀ ਹੋ, ਡਿਮਾਂਡ ਕੀ?
ਐਮਐਲਏ ਵੈਸੇ ਡਾਕਟਰ ਅਜੇ ਗੁਪਤਾ ਬੰਦਾ ਵਧੀਆ, ਉਹਨੂੰ ਲੋਕਾਂ ਨੇ ਪਿੱਛੇ ਕਿਹਾ ਸੀਗਾ ਤੇ ਉਹਨੇ ਕੂੜਾ ਚੁਕਾਤਾ, ਪਰ ਦੋ ਦਿਨ ਬਾਅਦ ਫਿਰ ਉਹੀ ਹਾਲ ਹੋ ਗਿਆ। ਸੋਨੀ ਸਾਹਿਬ ਦੇ ਹੁੰਦਿਆਂ ਇੱਥੇ ਕਦੀ ਕੂੜਾ ਨਹੀਂ ਲੱਗਾ।
ਜੇ ਕੁਝ ਕਰਨਾ ਵੀ ਤੇ ਬਾਉਂਡਰੀ ਵਾਲ ਬਣੀ, ਉਹਦੇ ਅੰਦਰ ਅੰਦਰ ਕਰਨ,
ਆ ਉਹਦੇ ਆ ਬਿਲਕੁਲ ਇਹ ਬਾਉਂਡਰੀ ਵਾਲ ਦੇ ਅੰਦਰ ਕਰਨ ਜੇ ਕੋਈ ਕਰਨਾ ਤੇ। ਇੱਕ ਉਹ ਉੱਤੇ ਪਤਾ ਨਹੀਂ ਕਿਹੜਾ ਕੋਈ ਬਾਬੇ ਨੇ ਡੇਰਾ ਜਾ ਕੇ ਬਣਾ ਲਿਆ ਉਹ ਜਗ੍ਹਾ ਬਲਣ ਵਾਸਤੇ। ਕਾਰਪੋਰੇਸ਼ਨ ਦੀ ਜਗ੍ਹਾ, ਕਾਰਪੋਰੇਸ਼ਨ ਸੁੱਤੀ ਹੈ। ਜਦੋਂ ਬਾਬਾ ਕੋਈ ਨਾ ਕੋਈ ਸ਼ੈੱਡ ਸ਼ੁੱਡ ਪਾ ਕੇ ਬਹਿ ਜਾਏਗਾ, ਕੋਈ ਚਾਰ ਕਮਰੇ ਪਾ ਕੇ ਬਹਿ ਜਾਏਗਾ, ਫਿਰ ਡਿਚ ਮਸ਼ੀਨ ਲੈ ਕੇ ਆ ਜਾਣਗੇ, ਫਿਰ ਲੋਕੀ ਸੜਕਾਂ ਰੋਕਣਗੇ, ਹਾਏ ਹਾਏ ਮੁਰਦਾਬਾਦ ਕਰਨਗੇ।
ਜੀ ਜੀ ਭਾਜੀ, ਤੁਸੀਂ ਇੱਥੇ ਦੁਕਾਨ ਕਰਦੇ ਹੋ?
ਜੀ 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 ਸਾਡੀ ਦੁਕਾਨ ਹੈ ਜੀ।
ਹੂੰ, ਕਾਹਦੀ ਦੁਕਾਨ ਹੈ ਤੁਹਾਡੀ?
ਆਟਾ ਚੱਕੀ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਟਾ ਚੱਕੀ ਤੇ?
ਸਾਨੂੰ ਡੇਢ ਸਾਲ ਹੋ ਗਿਆ ਜੀ।
ਅੱਛਾ, ਤੇ ਲੋਕ ਫਿਰ ਆਉਂਦੇ ਨੇ? ਕਿਉਂਕਿ ਇੱਥੇ ਇੰਨੀ ਕੁ ਬਦਬੂ ਸਮੈਲ ਆ, ਇੱਕ ਪਾਸੇ ਖਾਣ ਵਾਲੀ ਚੀਜ਼ ਤੁਸੀਂ ਵੇਚ ਰਹੇ ਹੋ ਆਟਾ, ਤੇ ਫਿਰ ਕਿੰਨੀ ਕੁ ਦਿੱਕਤ ਹੈ?
ਸਰ ਬਹੁਤ ਬਹੁਤ ਮੁਸ਼ਕਲ ਹੈ। ਹਾਂਜੀ ਹਾਂਜੀ ਸਰ, ਬਹੁਤ ਮੁਸ਼ਕਲ ਹੈ, ਦੁਕਾਨਦਾਰੀ ਤੇ ਬਿਲਕੁਲ ਖਰਾਬ ਹੋ ਗਈ ਪਈ ਹੈ, ਬਹੁਤ ਹੀ ਮੁਸ਼ਕਲ ਹੋਇਆ ਪਿਆ।
ਕਦੀ ਸੋਚਿਆ ਬਈ ਇੱਥੋਂ ਦੁਕਾਨ ਸ਼ਿਫਟ ਕਰ ਜਾਈਏ?
ਹਾਂਜੀ ਹਾਂਜੀ ਰੋਜ਼ ਇਹੀ ਖਿਆਲ ਆਉਂਦਾ ਹੈ ਕਿ ਦੁਕਾਨ ਇੱਥੋਂ ਸ਼ਿਫਟ ਕਰ ਦਈਏ, ਕੁਛ ਹੋਰ ਅਲਟਰਨੇਟਿਵ ਲੱਭੀਏ, ਪਰ ਬਹੁਤ ਬੁਰਾ ਹਾਲ ਹੈ। ਰਾਤ ਨੂੰ ਲੰਘਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਸਟਰੀਟ ਲਾਈਟ ਤੇ ਹੈ ਹੀ ਨਹੀਂ, ਰਾਤੀ ਐਕਸੀਡੈਂਟ ਵੀ ਹੁੰਦੇ ਨੇ ਇੱਥੇ, ਜਿਹੜੇ ਬੱਚੇ ਅਹ, ਬ- ਕੰਮ ਕਰਦੇ ਰਹਿੰਦੇ ਨੇ ਕੂੜੇ ਵਾਲੇ, ਬਹੁਤ ਹੀ ਬੁਰਾ ਹਾਲ ਹੈ।
ਤੇ ਕੂੜਾ ਦੇਖਿਆ ਵੀ ਸੜਕ ਤੇ ਹੀ ਖਿਲਾਰ ਦਿੱਤਾ ਗਿਆ ਕੂੜਾ, ਇਹ ਕਿੱਥੋਂ ਤੱਕ ਜਾਇਜ਼ ਆ?
ਤੰਗੀ। ਹਾਂਜੀ ਹਾਂਜੀ ਜਦੋਂ ਦੁਕਾਨ ਸ਼ੁਰੂ ਕੀਤੀ ਸੀ ਅਸੀਂ, ਉਦੋਂ ਫਿਰ ਵੀ ਬਾਉਂਡਰੀ ਵਾਲ ਦੇ ਪਿੱਛੇ ਕੰਮ ਕਰਦੇ ਸੀ।
ਪਿੱਛੇ ਕੰਮ।
ਹੁਣ ਤੇ ਇਹ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬਹੁਤ ਹੀ ਬੁਰਾ ਹਾਲ ਹੋਇਆ ਵਾ, ਸੜਕ ਦੇ ਵਿੱਚ ਲੰਘਿਆ ਨਹੀਂ ਜਾਂਦਾ ਇੱਥੇ, ਟ੍ਰੈਫਿਕ ਜਾਮ ਹੋ ਜਾਂਦਾ, ਬਹੁਤ ਜ਼ਿਆਦਾ ਜਾਮ ਹੋ ਜਾਂਦਾ ਇੱਥੇ।
ਹੂੰ, ਤੇ ਕੀ ਡਿਮਾਂਡ ਕੀ ਹੈ ਤੁਹਾਡੀ?
ਡਿਮਾਂਡ ਇਹੀ ਹੈ ਕਿ ਐਟਲੀਸਟ ਜੇ ਚੁੱਕਿਆ ਨਹੀਂ ਜਾਂਦਾ ਤੇ ਬਾਉਂਡਰੀ ਵਾਲ ਤੋਂ ਪਿੱਛੇ ਪਿੱਛੇ ਕੰਮ ਕਰਨ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਤੰਗੀ ਨਾ ਆਵੇ, ਰਾਹ ਚੱਲਦੇ ਲੋਕਾਂ ਨੂੰ ਤੰਗੀ ਨਾ ਆਵੇ।
ਤੁਸੀਂ ਲੱਗਦਾ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਮੈਂ ਹਾਂਜੀ, ਮੈਂ ਕਹਿੰਦਾ ਕਿ ਆ ਜਿਹੜੀਆਂ ਗੱਡੀਆਂ ਲਾਈਆਂ ਨੇ, ਜਿਸ ਕੰਪਨੀ ਨੂੰ ਕੰਟਰੈਕਟ ਦਿੱਤਾ ਹੈ ਕੂੜੇ ਦਾ, ਉਹ ਗੱਡੀਆਂ ਦੀਆਂ ਅੱਧੀਆਂ ਅੱਧੀਆਂ ਬਾੜੀਆਂ ਹੀ ਨਹੀਂ, ਇੱਥੋਂ ਚੁੱਕਦੀਆਂ ਤੇ ਸਾਰੇ ਸ਼ਹਿਰ 'ਚ ਖਿਲਾਰਦੀਆਂ ਜਾਂਦੀਆਂ। ਜਾ ਕੇ ਵੇਖੋ ਤੁਸੀਂ, ਸਾਰੇ ਸ਼ਹਿਰ 'ਚ ਹੀ ਇਹਨਾਂ ਨੇ ਗੰਦ ਪਾਇਆ।
ਹੂੰ ਹੂੰ ਹੂੰ
ਹਾਂ, ਇਹ ਵੀ ਆਪਾਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕੋਈ ਸਰਕਾਰ ਇੱਧਰ ਵੱਲ ਨੂੰ ਧਿਆਨ ਦੇਵੇ।
ਬਿਲਕੁਲ ਬਿਲਕੁਲ। ਪਵਨ ਸ਼ਰਮਾ ਫੇਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਕੁਝ ਹੋਰ ਵੀ ਪੁਆਇੰਟਸ ਨੇ ਜਿਹੜੇ ਕਿ ਰੇਜ਼ ਕਰਨਾ ਚਾਹੁੰਦੇ ਨੇ। ਭਾਜੀ, ਕੀ ਪੁਆਇੰਟ ਫੋਰ ਰੇਜ਼ ਕਰਨਾ?
ਦੇਖੋ ਸਿਕੰਦਰ ਜੀ, ਤੁਸੀਂ ਸਾਡੇ ਨਾਗਰਿਕਾਂ ਨੇ ਬੜੀ ਅੱਛੀ ਗੱਲ ਕੀਤੀ ਹੈ ਕਿ ਜਿਹੜੇ ਇਹਨਾਂ ਦੇ ਵਹੀਕਲਸ ਹੈਗੇ ਆ, ਉਹ ਵੀ ਉਨੀ ਕੰਪਲਾਈਂਸ ਨਹੀਂ ਕਰਦੇ। ਤੁਸੀਂ ਕੈਮਰਾ ਸਕਰੀਨ ਤੇ ਦਿਖਾ ਸਕਦੇ ਹੋ ਕਿ ਜਿਹੜਾ ਕੂੜਾ ਲਿਫਟਿੰਗ ਹੋ ਰਹੀ ਆ, ਉਹ ਅਨਫਿਟ ਵਹੀਕਲ ਨਜ਼ਰ ਆ ਰਿਹਾ। ਉਹਦੀ ਇੱਥੋਂ ਤੱਕ ਕਿ ਨੰਬਰ ਪਲੇਟ ਵੀ ਹੈ ਨਹੀਂਗੀ, ਉਹਦੀ ਬਾਡੀ ਵੀ ਕੋਈ ਲਾਈਟ ਨਹੀਂ ਉੱਥੇ ਚੱਲ ਰਹੀ, ਕੋਈ ਚੀਜ਼ ਨਹੀਂ ਚੱਲ ਰਹੀ। ਸੋ ਅਨਫਿਟ ਵਹੀਕਲਸ ਜੇ ਕਿਸੇ ਹੋਰ ਕੋਲ, ਕਿਸੇ ਪ੍ਰਾਈਵੇਟ ਵਿਅਕਤੀ ਕੋਲ ਇਦਾਂ ਦੇ ਵਹੀਕਲ ਹੋਣ ਤਾਂ ਬਾਉਂਡ ਹੋ ਜਾਂਦੇ ਆ, ਉਹ ਸਾਰੀ ਉਮਰ ਕੋਰਟਾਂ 'ਚ ਧੱਕੇ ਖਾਂਦਾ ਆ। ਪਰ ਜਿਹੜੀ ਕਾਰਪੋਰੇਸ਼ਨ ਜਾਂ ਸਰਕਾਰੀ ਅਦਾਰੇ ਆ, ਉਹਨਾਂ ਦੇ ਵਹੀਕਲਸ ਦੇ ਹਾਲਾਤ ਵੀ ਕਿੰਨੇ ਮਾੜੇ ਆ।
ਉਹ ਤਾਂ ਚਲਦੀ ਫਿਰਦੀ ਮੌਤ ਆ ਸੜਕ ਤੇ।
ਚਲਦੀ ਫਿਰਦੀ ਮੌਤ ਆ, ਕਈ ਹਾਦਸੇ ਦੇ ਨਾਲ ਪੇਸ਼ ਆ ਸਕਦੇ ਆ। ਜਿਵੇਂ ਉਹਨਾਂ ਦੱਸਿਆ ਕਿ ਸਾਰੇ ਰਸਤੇ ਹੀ ਕੂੜਾ ਖਿਲਾਰਦੇ ਜਾਂਦੇ ਆ। ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਇੱਕ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਦੋ ਹਜ਼ਾਰ ਸੋਲਾਂ ਦੇ ਤਹਿਤ ਇਹ ਗੱਲ ਕੀਤੀ ਸੀ ਕਿ ਜਿਹੜੀਆਂ ਕੋਈ ਐਸਟੈਬਲਿਸ਼ਮੈਂਟਸ ਹੈਗੀਆਂ ਸੌ ਕਿਲੋ ਤੋਂ ਵੱਧ ਜਿਨ੍ਹਾਂ ਦਾ ਗਾਰਬੇਜ ਹੁੰਦਾ, ਸੋਲਿਡ ਵੇਸਟ ਹੁੰਦਾ, ਉਹਨਾਂ ਨੇ ਆਪ ਇੱਕ ਵੇਸਟ ਮੈਨੇਜਮੈਂਟ ਮਸ਼ੀਨਸ ਇੰਸਟਾਲ ਕਰਨੀਆਂ ਹੁੰਦੀਆਂ। ਸਮਾਰਟ ਸਿਟੀ ਦਾ ਬੜਾ ਵੱਡਾ ਇੱਕ ਰੈਗੂਲੇਸ਼ਨ ਆ। ਸਮਾਰਟ ਸਿਟੀ ਦੇ ਵਿੱਚ ਅੰਮ੍ਰਿਤਸਰ 'ਚ ਤੁਸੀਂ ਆਪ ਦੇਖ ਲਓ, ਕਿਤੇ ਵੀ ਤੁਹਾਨੂੰ ਇਹ ਵੇਸਟ ਮੈਨੇਜਮੈਂਟ ਮਸ਼ੀਨਸ ਅਦਾਰਿਆਂ ਵੱਲੋਂ ਲੱਗੀਆਂ ਨਜ਼ਰ ਨਹੀਂ ਆਉਣਗੀਆਂ। ਸੋ ਮਿਊਨਿਸਪਲ ਕਾਰਪੋਰੇਸ਼ਨ ਸਿਰਫ ਉਹਨਾਂ ਦਾ ਧਿਆਨ ਫੋਟੋ ਓਪਰਚੁਨਿਟੀ ਵੱਲ ਹੁੰਦਾ ਆ। ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ, ਥਾਂ ਥਾਂ ਕੂੜਿਆਂ ਦੀ ਭਰਮਾਰ। ਉੱਥੇ ਐਡਾ ਅੱਛਾ ਸਮਾਰਟ ਸਕੂਲ ਬਣਿਆ, ਜਿਹੜਾ ਪੰਜਾਬ ਸਰਕਾਰ ਵੀ ਉਪਰਾਲੇ ਕਰਦੀ ਆ, ਸਕੂਲਸ ਬਣਦੇ ਆ। ਸਮਾਰਟ ਸਕੂਲ ਦੇ ਬਾਹਰ ਗੰਦਗੀ ਦਾ ਢੇਰ ਆ, ਕਾਲਜ ਦੇ ਬਾਹਰ ਗੰਦਗੀ ਦਾ ਢੇਰ ਆ।
ਪਰ ਸਮੱਸਿਆ ਤੇ ਹੁਣ ਸਾਹਮਣੇ ਆ ਗਈ, ਹੁਣ ਇਸ ਦਾ ਹੱਲ ਕੀ ਹੈ, ਕਿਸ ਤਰ੍ਹਾਂ ਆਪਾਂ ਹੱਲ ਕਰਵਾ ਸਕਦੇ ਇਸ ਨੂੰ?
ਦੇਖੋ, ਮੈਂ ਅੱਗੇ ਹੀ ਅਰਜ਼ ਕੀਤਾ ਨਾ ਕਿ ਜਿਹੜੀ ਸੋਲਿਡ ਸੋਲਿਡ ਵੇਸਟ ਮੈਨੇਜਮੈਂਟ ਦੇ ਜਿਹੜੇ ਉਹਨਾਂ ਨੇ ਚੀਜ਼ਾਂ ਦੱਸੀਆਂ ਨੇ, ਉਹਨਾਂ ਨੇ ਨਿਰਧਾਰਤ ਕੀਤੀਆਂ, ਪ੍ਰੀਕਾਸ਼ਨ ਵੀ ਦੱਸੀਆਂ, ਪ੍ਰੀਵੈਂਸ਼ਨ ਵੀ ਦੱਸੀਆਂ, ਤਰੀਕਾ ਕਾਰ ਵੀ ਦੱਸਿਆ ਆ, ਉਹਨੂੰ ਕਿਵੇਂ ਅਮਲ ਦਰਾਮਦ ਕਰਾਉਣਾ, ਉਹ ਚੀਜ਼ ਆ। ਅੱਛੀ ਤਰ੍ਹਾਂ ਕੂੜੇ ਦੀ ਲਿਫਟਿੰਗ ਹੋਵੇ, ਜਗ੍ਹਾ ਨਿਰਧਾਰਤ ਹੋਣ, ਸੋਲਿਡ ਵੇਸਟ ਨੂੰ ਕਿੱਦਾਂ ਮੈਨੇਜ ਕਰਨਾ ਮਸ਼ੀਨਾਂ ਦੇ ਰਾਹੀਂ, ਕਿੱਦਾਂ ਟੈਕਨੋਲੋਜੀ ਦੇ ਰਾਹੀਂ ਬਾਇਓ ਰੈਮੀਡੀਏਸ਼ਨ ਕਿਵੇਂ ਕਰਨੀ ਆ, ਕਿਵੇਂ ਸੜਕਾਂ ਦੇ ਉੱਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਹੀਂ ਸੁੱਟਣਾ, ਕਿਹੜੇ ਇੱਕ ਖਾਸ ਸੈਕਟਰਸ ਹੈਗੇ ਆ। ਦੇਖੋ, ਪੂਰੇ ਅੰਮ੍ਰਿਤਸਰ ਦੇ ਵਿੱਚ ਹੁਣ ਅਰਬਨਾਈਜੇਸ਼ਨ ਬੜੇ ਵੱਡੇ ਲੈਵਲ ਤੇ ਹੋ ਗਈ ਆ, ਵਸੋਂ ਤਾਦਾਦ ਵੱਧਦੀ ਜਾ ਰਹੀ ਆ।
ਫਿਰ ਪਰ ਅਧਿਕਾਰੀਆਂ ਦੀ ਤੁਸੀਂ ਪਹਿਲਾਂ ਹੀ ਗੱਲ ਕੀਤੀ ਵੀ ਆਈਏਐਸ ਅਧਿਕਾਰੀ ਜਿਹੜੇ ਕਿ ਕਾਬਲ ਨਹੀਂ ਹੈ, ਲੰਮੇ ਤਾਣ ਕੇ ਸੁੱਤੇ ਹੋਏ, ਫਿਰ ਕਿਸ ਤਰ੍ਹਾਂ ਕਿੱਥੇ ਲੋਕ ਫਰਿਆਦ ਕਰਨਗੇ?
ਦੇਖੋ, ਇਹੋ ਹੀ ਤਾਂ ਇਹਦੀ ਮਾੜੀ ਪਰਫਾਰਮੈਂਸ ਆ। ਮੈਂ ਅੱਗੇ ਅਰਜ਼ ਕੀਤਾ ਹੈ ਕਿ ਜਿਹੜੇ ਅਧਿਕਾਰੀ ਆ, ਉਹ ਮੋਟੀਆਂ ਤਨਖਾਹਾਂ ਲੈ ਕੇ ਏਸੀ ਏਅਰ ਕੰਡੀਸ਼ਨਰ ਰੂਮਸ ਦੇ ਵਿੱਚ ਬਹਿ ਕੇ ਮੀਟਿੰਗਸ ਤਾਂ ਕਰ ਲੈਂਦੇ ਆ, ਪਰ ਔਨ ਗਰਾਊਂਡ ਤੁਸੀਂ ਜਦੋਂ ਲੋਕਾਂ ਕੋਲ ਆਉਂਦੇ ਆ, ਲੋਕ ਹਰ ਪਾਸਿਓਂ ਦੁਖੀ ਹੈਗੇ ਆ। ਪੂਰਾ ਸ਼ਹਿਰ ਗੰਦਗੀ ਦੇ ਨਾਲ ਭਰਿਆ ਪਿਆ। ਇਹ ਉਹ ਸ਼ਹਿਰ ਹੈ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ ਆਉਂਦਾ, ਆਲੇ ਦੁਆਲੇ ਥੋੜੀ ਡਿਸਟੈਂਸ ਦੇ ਉੱਤੇ ਬਹੁਤ ਵੱਡੇ ਵੱਡੇ ਧਾਰਮਿਕ ਸਥਲ ਹੈਗੇ ਆ। ਸਮਾਰਟ ਸਿਟੀ ਰੋਡ ਵੀ ਇੱਧਰੋਂ ਜਾਂਦੀ ਆ, ਆਰਬਿਟਲ ਜਿਹੜੀ ਸੱਤ ਪੁਆਇੰਟ ਚਾਰ ਕਿਲੋਮੀਟਰਸ ਦੀ ਬਣੀ ਸੀ, ਇੱਧਰ ਵੀ ਇਤਿਹਾਸਿਕ ਰਸਤੇ ਆ, ਇੱਧਰ ਵੀ ਇਤਿਹਾਸਿਕ ਰਸਤੇ ਆ। ਉਹਦੇ ਵਿੱਚ ਲੋਕ ਸੜਕਾਂ ਤੋਂ ਲੰਘ ਨਹੀਂ ਪਾ ਰਹੇ। ਆਏ ਦਿਨ ਇੱਥੋਂ ਰਾਤ ਦਾ ਵੇਲਾ, ਲਾਈਟ ਕੋਈ ਨਹੀਂ ਆ, ਜੇ ਕੋਈ ਖੁਦਾ ਨਾ ਖਾਸਤਾ ਇੱਥੋਂ ਕੋਈ ਵਹੀਕਲ ਅੱਗੇ ਪਿੱਛੇ ਹੋ ਗਏ, ਕਿਸੇ ਨਾਲ ਹਾਦਸਾ ਹੋ ਜਾਂਦਾ, ਕਿਸੇ ਦੀ ਕੀਮਤੀ ਜਾਨ ਵੀ ਜਾ ਸਕਦੀ ਆ। ਸੋ ਅਲਟੀਮੇਟਲੀ ਸ਼ਹਿਰ ਦੇ ਸੈਨੀਟਰੀ ਇੰਸਪੈਕਟਰਸ ਮੈਂ ਕਹਿ ਲਵਾਂ, ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰਸ ਕਹਿ ਲਵਾਂ, ਜਿੰਨੇ ਵੀ ਕੰਜ਼ੈਕਟਿਵ ਆਏ, ਉਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਆਈ, ਮਰਜ਼ ਹੀ ਨਹੀਂ ਪਤਾ ਲੱਗਾ ਕਿ ਗੁਰੂ ਨਗਰੀ ਅੰਮ੍ਰਿਤਸਰ ਦਾ ਕੂੜਾ ਕਿਵੇਂ ਕਰਨਾ, ਉਹਨੂੰ ਸਾਫ਼ ਸਫਾਈ ਕਿਵੇਂ ਕਰਨੀ ਆ। ਇੱਥੋਂ ਤੱਕ ਕਿ ਜਿਹੜੇ ਅਸੈਂਬਲੀ ਮੈਂਬਰਸ ਵੀ ਚੁਣੇ ਗਏ ਆ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਜਲਦੀ ਆ ਕੇ ਇੱਥੇ ਆਪ ਲੋਕਾਂ ਕੋਲੋਂ ਲੋਕਾਂ ਦੀ ਸਾਰ ਲੈਣ, ਕਿਉਂਕਿ ਇਹਨਾਂ ਲੋਕਾਂ ਨੇ ਹੀ ਵੋਟਾਂ ਪਾਉਣੀਆਂ ਹੁੰਦੀਆਂ। ਜੇ ਇਹ ਲੋਕ ਹੀ ਨਾਰਾਜ਼ ਹੋ ਜਾਣਗੇ, ਆਸੇ-ਪਾਸੇ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਸਾਹਮਣੇ ਤੁਸੀਂ ਦੇਖ ਰਹੇ ਹੋ ਕਾਲੋਨੀ ਇੱਕ ਡਿਵੈਲਪ ਹੋ ਗਈ ਆ, ਉਸ ਕਾਲੋਨੀ ਦੇ ਵਿੱਚ ਜ਼ਮੀਨਾਂ ਦੇ ਰੇਟ ਨਹੀਂ ਵਧਣਗੇ, ਦੁਕਾਨਾਂ ਬੰਦ ਰਹਿਣਗੀਆਂ, ਤਾਂ ਅਲਟੀਮੇਟਲੀ ਇਹ ਸਾਰਾ ਏਰੀਆ ਅੰਡਰ ਡਿਵੈਲਪ ਹੋ ਜਾਊਗਾ। ਇੱਥੇ ਫਿਰ ਆਉਣ ਵਾਲੇ ਸਮੇਂ 'ਚ ਕੋਈ ਕਾਰੋਬਾਰ ਨਹੀਂ ਕਰੂਗਾ, ਘਰ ਨਹੀਂ ਲਊਗਾ, ਔਰ ਜਿਹੜੇ ਸਕੂਲ ਕਾਲਜ ਖੁੱਲ੍ਹੇ ਆ ਉਹ ਵੀ ਆਉਣ ਵਾਲੇ ਸਮੇਂ 'ਚ ਫਿਰ ਇੱਥੋਂ ਬੰਦ ਹੋ ਜਾਣਗੇ।
ਬਿਲਕੁਲ ਜੀ, ਬਿਲਕੁਲ ਵੱਡਾ ਚਿੰਤਾ ਦਾ ਵਿਸ਼ਾ ਹੈ। ਇੱਕ ਪਾਸੇ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਲ ਹੋ ਰਹੀ ਹੈ, ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ, ਦੂਜੇ ਪਾਸੇ ਸਿਹਤ ਦੀ ਗੱਲ ਕਰ ਲਈਏ ਤਾਂ ਜਿਹੜਾ ਵੀ ਇੱਥੇ ਦੁਕਾਨਦਾਰ ਹੈ ਉਹ ਆਪਣੀ ਜਿਹੜੀ ਕਿ ਸਿਹਤ ਨਾਲ ਖਿਲਵਾੜ ਵੀ ਕਰਦਾ ਹੋਇਆ ਵਿਖਾਈ ਦੇ ਰਿਹਾ, ਕਿਉਂਕਿ ਉਹਨਾਂ ਪਾਸ ਹੋਰ ਕੋਈ ਚਾਰਾ ਵੀ ਨਹੀਂ ਹੈ। ਕਿਉਂਕਿ ਜਿਹੜਾ ਕਿ ਇਹ ਤੁਸੀਂ ਦੇਖ ਰਹੇ ਹੋ ਕੂੜੇ ਦਾ ਡੰਪ ਹੈ, ਪਹਿਲਾਂ ਜੇ ਕੰਮ ਕਾਰ ਹੁੰਦਾ ਸੀ ਇਸ ਬਾਉਂਡਰੀ ਵਾਲ ਤੋਂ ਪਿਛਾਂਹ ਹੁੰਦਾ ਸੀ, ਪਰ ਹੁਣ ਤਾਂ ਸੜਕ ਤੇ ਹੀ ਢੇਰ ਲਗਾ ਦਿੱਤੇ ਜਾਂਦੇ ਨੇ। ਸਮਝ ਤੋਂ ਪਰੇ ਹੈ, ਗੱਡੀਆਂ ਇੱਥੇ ਕੂੜੇ ਦੀਆਂ ਪਲਟੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਫਿਰ ਇੱਥੋਂ ਹੀ ਲਿਫਟ ਕਰਕੇ ਕੂੜਾ ਜਿਹੜਾ ਭਗਤਾਂ ਵਾਲਾ ਡੰਪ ਤੇ ਸੁੱਟਿਆ ਜਾਂਦਾ ਹੈ। ਪਰ ਕਾਰਪੋਰੇਸ਼ਨ ਨੂੰ ਚਾਹੀਦਾ, ਕਮਿਸ਼ਨ ਨੂੰ ਦੇਖਣਾ ਚਾਹੀਦਾ ਵੀ ਇੱਥੇ ਜੋ ਦਿੱਕਤਾਂ ਹੋ ਰਹੀਆਂ, ਪਰੇਸ਼ਾਨੀਆਂ ਹੋ ਰਹੀਆਂ ਲੋਕਾਂ ਦੀਆਂ, ਉਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜੇਕਰ ਕੋਈ ਕੂੜੇ ਦਾ ਕੰਮ ਵੀ ਜੇ ਇੱਥੇ ਲਿਫਟਿੰਗ ਹੋਣੀ ਹੈ ਜਾਂ ਸੁੱਟਣਾ ਵੀ ਹੈ ਤਾਂ ਇਸ ਬਾਉਂਡਰੀ ਵਾਲ ਤੋਂ ਪਿੱਛੇ ਸੁੱਟਣ, ਤਾਂ ਜੋ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ, ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਇੱਥੇ ਬੰਦ ਹੋ ਚੁੱਕੀਆਂ ਨੇ ਤੇ ਜਿਹੜੇ ਲੋਕ ਇੱਥੇ ਦੁਕਾਨਦਾਰੀ ਕਰਦੇ ਨੇ ਉਹ ਵੀ ਇੱਥੋਂ ਸ਼ਿਫਟ ਹੋਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ। ਔਰ ਲਗਾਤਾਰ ਇਹੀ ਸਵਾਲ ਕੀਤਾ ਜਾ ਰਿਹਾ, ਸਮਾਰਟ ਸਿਟੀ ਕਿੱਥੇ ਹੈ? ਕਿਉਂਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਤਾਂ ਦਿੱਤਾ ਗਿਆ, ਪਰ ਸਮਾਰਟ ਸਿਟੀ ਵਰਗੀ ਚੀਜ਼ ਕਿਤੇ ਵੀ ਕੋਈ ਦਿਖਾਈ ਨਹੀਂ ਦਿੰਦੀ। ਲਗਾਤਾਰ ਇਸ ਕੂੜੇ ਦੇ ਡੰਪ ਦੇ ਚੱਕਰ ਵਿੱਚ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਤੇ ਜੇ ਲੋਕਾਂ ਨੂੰ ਵੱਡੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੈ? ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।